ਹਲਕਾ ਕਰਤਾਰਪੁਰ ਦੇ ਪਿੰਡ ਬੱਲੋਵਾਲ ਦੇ ਇੱਕ SC ਨੌਜਵਾਨ ਨਾਲ ਉੱਚ ਜਾਤੀ ਦੇ ਹੰਕਾਰੀ ਨੌਜਵਾਨਾਂ ਵੱਲੋਂ ਦਰਿੰਦਗੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਉਕਤ ਦੋਸ਼ੀ ਪਹਿਲਾਂ ਨੌਜਵਾਨ ਨੂੰ ਉਸ ਦੇ ਘਰੋਂ ਲੈ ਜਾਂਦੇ ਹਨ ਅਤੇ ਫਿਰ ਉਸ ਨੂੰ ਬੰਧਕ ਬਣਾ ਕੇ ਉਸ ਨੂੰ ਬੁਰੀ ਤਰ੍ਹਾਂ ਨਾਲ ਕੁੱਟਦੇ ਹਨ। ਇੰਨਾ ਹੀ ਨਹੀਂ, ਉਸ ਦੇ ਵਾਲ ਕੱਟੇ ਜਾਂਦੇ ਹਨ ਅਤੇ ਨਹੁੰ ਵੀ ਖਿੱਚ ਕੇ ਪੱਟ ਦਿੱਤੇ ਜਾਂਦੇ ਹਨ। ਪੀੜਤ ਨੌਜਵਾਨ ਨੂੰ ਇਨਸਾਫ ਦਿਵਾਉਣ ਲਈ SC ਜਥੇਬੰਦੀਆਂ ਅੱਗੇ ਆਈਆਂ ਹਨ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਅਸੀਂ ਪਹੁੰਚੇ ਹਾਂ ਪਿੰਡ ਬੁੱਲੋਵਾਲ, ਜਿਹੜਾ ਕਿ ਹਲਕਾ ਕਰਤਾਰਪੁਰ ਦੇ ਵਿੱਚ ਪੈਂਦਾ, ਡਿਸਟ੍ਰਿਕਟ ਜਲੰਧਰ। ਇਸ ਪਿੰਡ ਦੇ ਵਿੱਚ ਇੱਕ ਅਜੇ ਕੁਮਾਰ ਨਾਮ ਦੇ ਦਲਿਤ ਨੌਜਵਾਨ ਦੇ ਨਾਲ ਇੱਕ ਬਹੁਤ ਵੱਡੀ ਜਿਹੜੀ ਦਰਿੰਦਗੀ ਆ, ਉਹ ਕੀਤੀ ਗਈ ਆ। ਇਸ ਨੌਜਵਾਨ ਨੂੰ ਪਹਿਲਾਂ ਤਾਂ ਉਹਦੇ ਘਰ ਦੇ ਵਿੱਚੋਂ ਜਿਹੜੇ ਦੋ ਨੌਜਵਾਨ ਆ, ਉਹ ਮੋਟਰਸਾਈਕਲ ਤੇ ਲੈ ਕੇ ਜਾਂਦੇ ਉਹਨੂੰ, ਕਹਿੰਦੇ, ਕਿਉਂਕਿ ਮੁੰਡਾ ਮਕੈਨਿਕ ਆ, ਉਹ ਦੋ ਨੌਜਵਾਨਾਂ ਨੂੰ ਕਹਿੰਦੇ ਆ ਕਿ ਅਸੀਂ ਨਵਾਂ ਮੋਟਰਸਾਈਕਲ ਲੈਣਾ ਵਾ ਤੇ ਅਸੀਂ ਤੈਨੂੰ ਮੋਟਰਸਾਈਕਲ ਦਿਖਾਣਾ ਵਾ। ਉਹ ਮੁੰਡੇ ਉਸ ਮੁੰਡੇ ਨੂੰ ਮੋਟਰਸਾਈਕਲ ਤੇ ਬਿਠਾ ਕੇ ਆਪਣੀ ਮੋਟਰ ਤੇ ਲੈ ਜਾਂਦੇ ਆ, ਜਿਹੜੇ ਕਿ ਇੱਕ ਸਵਰਨ ਜਾਤੀ, ਜਾਤੀ ਅਭਿਮਾਨੀ ਜਿਹੜੇ ਲੋਕ ਸੀਗੇ, ਉਹ ਉਸ ਮੁੰਡੇ ਨੂੰ ਆਪਣੀ ਮੋਟਰ ਤੇ ਲੈ ਜਾਂਦੇ ਆ। ਮੋਟਰ ਤੇ ਲਿਜਾ ਕੇ ਉਸ ਮੁੰਡੇ ਨੂੰ ਘੰਟਾ ਡੇਢ ਘੰਟਾ ਕੁੱਟਿਆ ਗਿਆ। ਉਹਦੇ ਸਾਰੇ ਕੱਪੜੇ ਲਾਹੇ ਗਏ। ਕੱਪੜੇ ਲਾਹੁਣ ਤੋਂ ਬਾਅਦ ਉਹਦੇ ਜਿਹੜੇ ਸਿਰ ਦੇ ਵਾਲ ਆ, ਅੱਧੇ ਸਿਰ ਦੇ ਜਿਹੜੇ ਵਾਲ ਆ, ਉਹ ਕੱਟ ਦਿੱਤੇ ਗਏ। ਉਸ ਮੁੰਡੇ ਦੇ ਜਿਹੜੇ ਸਰੀਰ ਦੇ ਉੱਤੇ ਇੰਨੇ ਜ਼ਿਆਦਾ ਜਿਹੜੇ ਪੁੱਠੇ ਖੰਡੇ ਵਗੈਰਾ, ਮਤਲਬ ਪੂਰੇ ਨਿਸ਼ਾਨ ਜਿਹੜੇ ਆ, ਉਹ ਬਣੇ ਹੋਏ ਆ। ਡੇਢ ਘੰਟਾ ਉਸ ਮੁੰਡੇ ਦੇ ਨਾਲ ਜਿਹੜੀ ਹੈਵਾਨੀਅਤ ਆ, ਉਹ ਕੀਤੀ ਗਈ। ਕਾਫੀ ਬੰਦਿਆਂ ਨੇ ਮਿਲ ਕੇ ਉਹਨੂੰ ਮੋਟਰ ਤੇ ਕੁੱਟਿਆ। ਮੋਟਰ ਤੇ ਕੁੱਟਣ ਤੋਂ ਬਾਅਦ ਵਿੱਚ ਉਹ ਜਿਹੜਾ ਮੁੰਡੇ ਨੂੰ ਜਿਹੜੇ ਉਹਦੇ ਨਹੁੰ ਸੀਗੇ, ਜਿਹੜੇ ਹੱਥਾਂ ਦੀਆਂ ਉਂਗਲੀਆਂ ਜਿਹੜੇ ਨਹੁੰ ਆ, ਉਹ ਪਲਾਸ ਦੇ ਨਾਲ ਖਿੱਚੇ ਗਏ। ਉਸ ਦਲਿਤ ਨੌਜਵਾਨ ਨੂੰ ਜਾਤੀ ਸੂਚਕ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਗਈਆਂ। ਉਸ ਤੋਂ ਬਾਅਦ ਵਿੱਚ ਉਸ ਮੋਟਰ ਤੋਂ ਇੱਕ ਕਾਰ ਦੀ ਡਿੱਕੀ ਦੇ ਵਿੱਚ ਇੱਕ ਮੁੰਡੇ ਨਾਲ ਜਾਨ ਨਾਲੋਂ ਜ਼ਿਆਦਾ ਭੈੜਾ ਵਰਤਾਓ ਕਰਦੇ ਉਸ ਮੁੰਡੇ ਨੂੰ ਕਾਰ ਦੀ ਡਿੱਕੀ 'ਚ ਪਾਇਆ ਗਿਆ। ਕਾਰ ਦੀ ਡਿੱਕੀ 'ਚ ਪਾ ਕੇ ਉਸ ਤੋਂ ਬਾਅਦ ਉਸ ਮੁੰਡੇ ਨੂੰ ਉਹ ਜਿਹੜੇ ਜਾਤੀ ਅਭਿਮਾਨੀ ਲੋਕ ਸੀ, ਆਪਣੇ ਘਰ ਲੈ ਗਏ। ਆਪਣੇ ਘਰ ਵਿੱਚ ਲਿਜਾ ਕੇ ਉਸ ਮੁੰਡੇ ਨੂੰ ਕੁੱਟਿਆ। ਜਦੋਂ ਉਸ ਮੁੰਡੇ ਦੀ ਮਾਂ ਨੂੰ ਪਤਾ ਲੱਗਿਆ ਕਿ ਉਸ ਮੁੰਡੇ ਨੂੰ ਕੁੱਟਦੇ ਪਏ ਆ, ਜਦੋਂ ਉਹਦੀ ਮਾਂ ਉਸ ਮੁੰਡੇ ਦੇ ਘਰ ਗਈ, ਉਹਦੀ ਮਾਂ ਨੂੰ ਵੀ ਜਾਤੀ ਸੂਚਕ ਗਾਲਾਂ ਕੱਢੀਆਂ ਅਤੇ ਉਹਦੀ ਮਾਂ ਦੇ ਉਹਨਾਂ ਲੋਕਾਂ ਨੇ ਉਹਦੀ ਮਾਂ ਦੇ ਵੀ ਜਿਹੜੀਆਂ ਉਹਨਾਂ ਨੇ ਲੱਤਾਂ ਮਾਰੀਆਂ। ਉਸ ਤੋਂ ਬਾਅਦ ਜਿਹੜੀ ਉਹਦੀ ਮਾਂ ਆਪਣੇ ਇਸ ਪਿੰਡ ਦੇ ਸਰਪੰਚ ਦੇ ਕੋਲ ਆਈ ਔਰ ਹੋਇਆ ਕੀ, ਉਹਨਾਂ ਹੀ ਲੋਕਾਂ ਨੇ ਬਾਅਦ ਵਿੱਚ ਮਤਲਬ ਕਾਲ ਕੀਤੀ ਪੁਲਿਸ ਨੂੰ ਤੇ ਪੁਲਿਸ ਵੀ ਉਸ ਮੁੰਡੇ ਨੂੰ ਆਪਣੇ ਘਰੋਂ ਲੈ ਕੇ ਗਈ। ਉਹਨਾਂ ਦੇ ਘਰੋਂ ਮੁੰਡੇ ਨੂੰ ਪੁਲਿਸ ਲੈ ਗਈ ਔਰ ਥਾਣੇ ਵਿੱਚ ਉਹਨੂੰ ਬੰਦ ਕਰ ਦਿੱਤਾ। ਔਰ ਜਦੋਂ ਪਿੰਡ ਦੀ ਪੰਚਾਇਤ ਥਾਣੇ ਵਿੱਚ ਗਈ, ਜਦੋਂ ਪਿੰਡ ਦੀ ਪੰਚਾਇਤ ਥਾਣੇ ਵਿੱਚ ਗਈ ਤੇ ਉੱਥੇ ਦਾ ਜਿਹੜਾ SHO Yadvinder Singh, ਉੱਥੇ ਦੇ SHO ਨੇ ਕਿਹਾ ਕਿ ਅਸੀਂ ਤੁਹਾਡਾ ਰਾਜੀਨਾਮਾ ਕਰਾਉਂਦੇ ਹਾਂ। ਜਦੋਂ ਪਿੰਡ ਦੇ ਸਰਪੰਚ ਨੇ ਕਿਹਾ ਕਿ ਕੀ ਮੁੰਡਾ ਇਸ ਟਾਈਮ ਰਾਜੀਨਾਮੇ ਦੇ ਯੋਗ ਹੈਗਾ, ਤੁਸੀਂ ਤਾਂ ਮੁੰਡੇ ਦਾ ਇਲਾਜ ਵੀ ਨਹੀਂ ਕਰਾਇਆ। ਜਦੋਂ ਪ੍ਰੈਸ਼ਰ ਪਿਆ, ਪ੍ਰੈਸ਼ਰ ਪੈਣ ਤੋਂ ਬਾਅਦ ਵਿੱਚ ਉਸ ਬੁੱਲੋਵਾਲ ਥਾਣੇ ਦਾ ਜਿਹੜਾ ਇੰਚਾਰਜ ਸੀਗਾ SHO Yadvinder Singh ਨੇ ਫਿਰ ਉਸ ਮੁੰਡੇ ਨੂੰ ਉਹਦੀ ਸਪੁਰਦਾਰੀ ਲੈ ਕੇ ਸਰਪੰਚ ਸਾਹਿਬ ਦੇ ਹਵਾਲੇ ਕੀਤਾ। ਉਸ ਤੋਂ ਬਾਅਦ ਜਿਹੜੀ ਪਿੰਡ ਦੀ ਪੰਚਾਇਤ ਸੀ, ਉਸ ਪਿੰਡ ਦੀ ਪੰਚਾਇਤ ਨੇ ਜਾ ਕੇ ਉਸ ਮੁੰਡੇ ਨੂੰ ਹਸਪੀਟਲ ਵਿੱਚ ਦਾਖਲ ਕਰਾਇਆ। ਪਰ ਸਭ ਤੋਂ ਵੱਡੀ ਗੱਲ, ਇਸ ਟਾਈਮ ਜਿਹੜੀ ਸੋਚਣ ਯੋਗ ਗੱਲ ਆ, ਕਰਤਾਰਪੁਰ ਹਲਕਾ ਜਿੱਥੇ ਦਾ ਐਮਐਲਏ ਇੱਕ ਸ਼ਡਿਊਲ ਕਾਸਟ ਆ, ਸਾਬਕਾ ਮੰਤਰੀ ਸ਼ਡਿਊਲ ਕਾਸਟ ਆ ਬਲਕਾਰ ਸਿੰਘ। ਔਰ ਤੁਸੀਂ ਇਸ ਤੋਂ ਪਹਿਲਾਂ ਮੇਰੀ ਇੱਕ ਵੀਡੀਓ ਦੇਖੀ ਹੋਣੀ ਹੈ ਸ਼ਾਮ 83 ਹਲਕੇ ਦੀ, ਜਿੱਥੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਜਨਮ ਦਿਨ ਮਨਾਉਣ ਤੋਂ ਰੋਕਿਆ ਗਿਆ ਸੀ। ਉੱਥੇ ਦਾ ਵੀ ਜਿਹੜਾ ਐਮਐਲਏ ਆ schedule caste SC reserve seat doctor Rohit, ਜਿਹੜੇ ਇਸ ਟਾਈਮ ਕੈਬਨਿਟ ਮੰਤਰੀ ਆ। ਔਰ ਉਸ ਤੋਂ ਪਹਿਲਾਂ ਤੁਸੀਂ ਇੱਕ ਚੰਦ ਭਾਨ ਪਿੰਡ ਦੀ ਫਿਲਮ ਦੇਖੀ, ਆਪਣੀ ਵੀਡੀਓ ਦੇਖੀ ਹੋਣੀ ਹੈ, ਜਿੱਥੇ ਦਲਿਤਾਂ ਦੇ ਨਾਲ ਕਿੰਨਾ ਮਤਲਬ ਜ਼ੁਲਮ ਹੋਇਆ। ਸ਼ਾਸਨ ਪ੍ਰਸ਼ਾਸਨ ਨੇ ਮਿਲ ਕੇ ਦਲਿਤਾਂ ਦੇ ਘਰਾਂ ਵਿੱਚ ਜਾ ਕੇ ਤੋੜ ਭੰਨ ਕੀਤੀ, ਉੱਥੇ ਦੇ ਸਰਪੰਚ ਨੂੰ ਚੱਕਿਆ। ਔਰ ਉਸ ਸੰਗਰੂਰ ਹਲਕੇ ਦਾ ਜਿਹੜਾ ਪਿੰਡ ਸੀਗਾ, ਉੱਥੇ ਦਾ ਵੀ ਐਮਐਲਏ ਮੰਤਰੀ ਉਹ ਵੀ ਐਸਸੀ। ਔਰ ਉਸ ਤੋਂ ਬਾਅਦ ਤੁਸੀਂ ਦੇਖੋ ਜਿੱਥੇ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਸਟੈਚੂ ਆ, ਜਿੱਥੇ ਬਾਬਾ ਸਾਹਿਬ ਅੰਬੇਡਕਰ ਦਾ ਸਟੈਚੂ ਲਾਉਣ ਤੋਂ ਰੋਕਿਆ ਜਾ ਰਿਹਾ ਸੀ, ਉਸ ਹਲਕੇ ਦਾ ਵੀ ਜਿਹੜਾ ਐਮਐਲਏ ਸ਼ਡਿਊਲ ਕਾਸਟ ਆ। ਕਹਿਣ ਦਾ ਭਾਵ ਕੀ ਆ ਕਿ ਜਦੋਂ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਉਦੋਂ ਦਾ ਦਲਿਤ ਸਮਾਜ ਤੇ ਜਿਹੜਾ ਜ਼ੁਲਮ ਆ, ਜ਼ੋਰ ਜਬਰਨ ਆ, ਉਹ ਵੱਧ ਗਿਆ ਆ। ਉਹਨਾਂ ਤੇ ਜਿਹੜੇ ਤਸ਼ੱਦਦ ਆ ਉਹ ਬਹੁਤ ਜ਼ਿਆਦਾ ਵਧਿਆ। ਇਹ ਤੋਂ ਇਹ ਪਤਾ ਲੱਗਦਾ ਕਿ ਜਿਹੜੀ ਆਮ ਆਦਮੀ ਪਾਰਟੀ ਆ ਉਹ ਐਂਟੀ ਸ਼ਡਿਊਲ ਕਾਸਟ ਪਾਰਟੀ ਆ।